ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ। ਮੌਸਮ ਨਾਲ ਜੁੜੀ ਹੋਈ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਪੰਜਾਬ ਸਮੇਤ ਗੁਆਂਢੀ ਰਾਜਾਂ ਦੇ ਵਿੱਚ ਹੁਣ ਮੌਸਮ ਦਾ ਮਿਜਾਜ਼ ਕੱਲ ਤੋਂ ਬਦਲਣ ਵਾਲਾ ਹੈ ਅਤੇ ਹੁਣ ਜਿਹੜਾ ਮੀਂਹ ਹੈ ਉਹ ਧੰਨ ਧੰਨ ਕਰਾਊਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਹੋਰ ਵੀ ਜ਼ਿਆਦਾ ਵੱਧ ਜਾਵੇਗੀ। ਇਹ ਜਿਹੜੀ ਭਵਿੱਖਬਾਣੀ ਹੈ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ, ਜਿਸ ਤੋਂ ਬਾਅਦ ਹੁਣ ਕਿਸਾਨਾਂ ਦੇ ਚਿਹਰੇ ਦੇ ਉੱਪਰ ਚਿੰਤਾ ਦੀਆਂ ਲਕੀਰਾਂ ਸਾਫ਼ ਵੇਖੀਆਂ ਜਾ ਸਕਦੀਆਂ ਨੇ। ਸੋ ਮੌਸਮ ਵਿਭਾਗ ਦੇ ਮੁਤਾਬਕ ਕੱਲ ਤੋਂ Punjab, Haryana, ਦਿੱਲੀ ਐਨਸੀਆਰ ਅਤੇ ਹੋਰ ਕਈ ਰਾਜਾਂ ਦੇ ਵਿੱਚ ਜਿਹੜਾ ਕਿ ਮੌਸਮ ਦਾ ਮਿਜਾਜ਼ ਬਦਲੇਗਾ ਅਤੇ ਕੱਲ ਤੋਂ ਮੀਂਹ ਜਿਹੜਾ ਕੀ ਹੈ ਪੈਣ ਦੀ ਸੰਭਾਵਨਾ ਪ੍ਰਗਟਾਈ ਗਈ ਹੈ। ਜੋ ਮੌਸਮ ਵਿਭਾਗ ਦੇ ਵੱਲੋਂ ਅਪਡੇਟ ਜਾਰੀ ਕੀਤੀ ਗਈ ਹੈ, ਉਹ ਤਮਾਮ ਜਿਹੜੀ ਇਹ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ ਕਿ ਕਿਹੜੇ-ਕਿਹੜੇ ਇਲਾਕੇ ਦੇ ਵਿੱਚ ਕਿਵੇਂ ਕਿਵੇਂ ਰਹੇਗਾ ਮੌਸਮ ਦਾ ਮਿਜਾਜ਼ ਅਤੇ ਪੂਰੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਸਮੇਤ ਹੋਰ ਜਿਹੜੇ ਰਾਜ ਹੈਗੇ ਨੇ ਉੱਤਰੀ ਭਾਰਤ ਦੇ ਰਾਜ, ਉਹਨਾਂ ਦੇ ਵਿੱਚ ਮੀਂਹ ਪੈਣ ਦੀ ਜਿਹੜੀ ਕਿ ਭਵਿੱਖਬਾਣੀ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ, ਜਿਸ ਤੋਂ ਬਾਅਦ ਕਿਸਾਨ ਹੁਣ ਚਿੰਤਿਤ ਹੈਗੇ ਨੇ। ਅਤੇ ਜੋ ਹੁਣ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਇਸ ਸਮੇਂ ਸੰਘਣੀ ਧੁੰਦ ਦੀ ਵਜ੍ਹਾ ਕਰਕੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਹੈ ਅਤੇ ਬਹੁਤ ਜ਼ਿਆਦਾ ਜਨਜੀਵਨ ਪ੍ਰਭਾਵਿਤ ਹੋ ਰਿਹਾ। ਵਾਹਨਾਂ ਦੀ ਰਫ਼ਤਾਰ ਮੱਧਮ ਹੋ ਗਈ ਹੈ ਕਿਉਂਕਿ ਵਿਜ਼ੀਬਿਲਟੀ ਬਹੁਤ ਘੱਟ ਹੈ, ਜਿਹਦੇ ਵਿੱਚ ਸੜਕੀ ਆਵਾਜਾਈ ਦੇ ਨਾਲ ਨਾਲ ਰੇਲਵੇ ਅਤੇ ਹਵਾਈ ਉਡਾਨਾਂ ਦੇ ਉੱਪਰ ਵੀ ਇਸ ਦਾ ਕਾਫੀ ਜ਼ਿਆਦਾ ਅਸਰ ਵੇਖਣ ਨੂੰ ਮਿਲਿਆ। ਮੌਸਮ ਵਿਭਾਗ ਦੀ ਰਿਪੋਰਟ ਦੇ ਮੁਤਾਬਕ ਉੱਤਰ ਭਾਰਤ ਦੇ ਵਿੱਚ ਮੌਸਮ ਇੱਕ ਵਾਰ ਫਿਰ ਤੋਂ ਕਰਵਟ ਲੈਣ ਵਾਲਾ ਹੈ। ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਹੈ ਕਿ ਚਾਰ ਫਰਵਰੀ ਯਾਨੀ ਕਿ ਕੱਲ ਤੋਂ Punjab, ਹਰਿਆਣਾ, ਦਿੱਲੀ ਸਮੇਤ ਉੱਤਰੀ ਭਾਰਤ ਦੇ ਰਾਜਾਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ ਹੈ। ਜ਼ਿਕਰੇ ਖਾਸ ਹੈ ਕਿ ਅਫਗਾਨਿਸਤਾਨ ਅਤੇ ਪਾਕਿਸਤਾਨ ਦੀ ਸਰਹੱਦ ਤੇ ਇੱਕ ਤਾਜ਼ਾ ਪੱਛਮੀ ਗੜਬੜੀ ਸਰਗਰਮ ਹੋਈ ਹੈ, ਜਿਸ ਦਾ ਅਸਰ ਹੈ ਕਿ ਹੁਣ ਮੌਸਮ ਵਿਗੜ ਰਿਹਾ ਹੈ ਅਤੇ ਮੀਂਹ ਦੀ ਸਥਿਤੀ ਬਣੀ ਹੋਈ ਹੈ। ਜੰਮੂ ਕਸ਼ਮੀਰ ਅਤੇ ਉੱਤਰ ਭਾਰਤ ਦੇ ਹੋਰ ਹਿੱਸਿਆਂ ਦੇ ਵਿੱਚ ਜਿਹੜਾ ਕਿ ਪੱਛਮੀ ਗੜਬੜੀ ਦਾ ਅਸਰ ਸਾਫ਼ ਵੇਖਣ ਨੂੰ ਮਿਲ ਰਿਹਾ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਕੁਝ ਦਿਨਾਂ ਵਿੱਚ ਗਰਮੀ ਤੋਂ ਬਾਅਦ Punjab, Haryana, ਦਿੱਲੀ ਐਨਸੀਆਰ, ਯੂਪੀ, ਬਿਹਾਰ, ਰਾਜਸਥਾਨ ਦੇ ਵਿੱਚ ਠੰਡ ਮੁੜ ਤੋਂ ਵਧੇਗੀ ਅਤੇ ਇਸ ਕੰਪਕਪਾਤੀ ਠੰਡ ਤੋਂ ਬਚਣ ਦੇ ਲਈ ਜਿਹੜਾ ਕੀ ਹੈ ਲੋਕਾਂ ਦੇ ਵੱਲੋਂ ਵੱਖ-ਵੱਖ ਢੰਗ ਤਰੀਕੇ ਵੀ ਅਪਣਾਏ ਜਾ ਰਹੇ ਨੇ। ਜਿੱਥੇ ਕਿ ਲੋਕ ਕਈ ਥਾਵਾਂ ਦੇ ਉੱਪਰ ਅੱਗ ਸੇਕ ਰਹੇ ਨੇ, ਉੱਥੇ ਹੀ ਗਰਮ ਜਿਹੜੇ ਕਿ ਕੱਪੜੇ ਇੱਕ ਵਾਰ ਫਿਰ ਤੋਂ ਲੋਕ ਪਹਿਨੇ ਹੋਏ ਨਜ਼ਰ ਆਉਣ ਲੱਗੇ ਨੇ। ਇਸ ਹਫਤੇ Punjab, ਹਰਿਆਣਾ ਅਤੇ ਦਿੱਲੀ ਦੇ ਵਿੱਚ ਮੌਸਮ ਖੁਸ਼ਗਵਾਰ ਰਹਿਣ ਦੀ ਸੰਭਾਵਨਾ ਹੈ। ਸਵੇਰੇ ਸ਼ਾਮ ਠੰਡ ਜਿਹੜੀ ਕਿ ਲੋਕਾਂ ਨੂੰ ਪਰੇਸ਼ਾਨ ਤਾਂ ਕਰ ਰਹੀ ਹੈ, ਪਰ ਦੁਪਹਿਰ ਦੇ ਸਮੇਂ ਧੁੱਪ ਵੀ ਜਿਹੜੀ ਨਿਕਲ ਰਹੀ ਹੈ, ਜਿਸ ਕਰਕੇ ਲੋਕਾਂ ਨੂੰ ਥੋੜੀ ਬਹੁਤ ਰਾਹਤ ਤਾਂ ਮਿਲ ਹੀ ਰਹੀ ਹੈ, ਪਰ ਸ਼ਾਮ ਨੂੰ ਦੁਬਾਰਾ ਠੰਡ ਹੋਣ ਕਰਕੇ ਮੌਸਮ ਕਦੇ ਠੰਡਾ ਅਤੇ ਕਦੇ ਗਰਮ ਹੁੰਦਾ, ਜਿਸ ਕਰਕੇ ਲੋਕਾਂ ਨੂੰ ਬਿਮਾਰੀਆਂ ਦਾ ਵੀ ਜਿਹੜਾ ਕੀ ਹੈ ਸਾਹਮਣਾ ਕਰਨਾ ਪੈ ਰਿਹਾ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਦਿੱਲੀ ਦੇ ਵਿੱਚ ਘੱਟ ਤੋਂ ਘੱਟ ਤਾਪਮਾਨ ਦੇ ਵਿੱਚ ਜਿਹੜੀ ਕਿ ਗਿਰਾਵਟ ਦਰਜ ਕੀਤੀ ਗਈ ਹੈ, ਜਿਸ ਦਾ ਅਸਰ ਠੰਡ ਤੇ ਵੀ ਦਿਖਾਈ ਦੇ ਰਿਹਾ ਹੈ। ਮੌਸਮ ਵਿਭਾਗ ਨੇ ਜੋ ਅੱਜ ਬੁਲੇਟਿਨ ਜਾਰੀ ਕੀਤਾ, ਉਸ ਦੇ ਮੁਤਾਬਕ ਪੱਛਮੀ ਗੜਬੜੀ ਦੀ ਵਜ੍ਹਾ ਕਰਕੇ ਦਿੱਲੀ ਸਮੇਤ ਉੱਤਰੀ ਭਾਰਤ ਦੇ ਵਿੱਚ ਮੀਂਹ ਪੈਣ ਦੀ ਸਥਿਤੀ ਬਣੀ ਹੋਈ ਹੈ ਅਤੇ ਸਵੇਰੇ ਸ਼ਾਮ ਨੂੰ ਜਿਹੜੀ ਕਿ ਸੰਘਣੀ ਧੁੰਦ ਦੀ ਸੰਭਾਵਨਾ ਵੀ ਜਿਹੜੀ ਜਤਾਈ ਜਾ ਰਹੀ ਹੈ, ਕਿਉਂਕਿ ਜਦੋਂ ਬਾਰਿਸ਼ ਹੁੰਦੀ ਹੈ ਤਾਂ ਜ਼ਾਹਰ ਜੀ ਗੱਲ ਹੈ ਕਿ ਹਵਾ ਦੇ ਵਿੱਚ ਮੋਇਸਚਰ ਹੁੰਦਾ ਹੈ ਤੇ ਫਿਰ ਠੰਡ ਜਿਹੜੀ ਹੈ ਵਧਦੀ ਹੈ ਤੇ ਧੁੰਦ ਵੀ ਕਾਫੀ ਸੰਘਣੀ ਹੋ ਜਾਂਦੀ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਪੱਛਮੀ ਗੜਬੜੀ ਦੇ ਪ੍ਰਭਾਵ ਕਰਕੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਵੀ ਕਾਫੀ ਜ਼ਿਆਦਾ ਪੈਣ ਦੀ ਸਥਿਤੀ ਬਣੀ ਹੋਈ ਹੈ। ਪੰਜਾਬ ਅਤੇ ਹਰਿਆਣਾ ਦੇ ਵਿੱਚ ਮੀਂਹ ਦੀ ਸੰਭਾਵਨਾ ਹੈ ਅਤੇ ਸ਼ਾਮ ਨੂੰ ਜਿਹੜਾ ਕਿ ਮੌਸਮ ਫਿਰ ਤੋਂ ਵਿਗੜ ਸਕਦਾ ਹੈ। ਜ਼ਾਹਰ ਜੀ ਗੱਲ ਹੈ ਕਿ ਜਦੋਂ ਇਸ ਤਰ੍ਹਾਂ ਦਾ ਮੌਸਮ ਬਣਦਾ ਤਾਂ ਪਹਿਲਾਂ ਤੋਂ ਹੀ ਜਿਹੜੇ ਕਿ ਪਰਿਸਥਿਤੀਆਂ ਬਦਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਮੌਸਮ ਵਿਭਾਗ ਦੇ ਵੱਲੋਂ ਜੋ ਬੁਲੇਟਿਨ ਜਾਰੀ ਕੀਤਾ ਗਿਆ ਹੈ, ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਪਾਕਿਸਤਾਨ ਅਫਗਾਨਿਸਤਾਨ ਸਰਹੱਦ ਤੇ ਪੱਛਮੀ ਗੜਬੜੀ ਪ੍ਰਭਾਵ ਕਰਕੇ ਜੰਮੂ ਕਸ਼ਮੀਰ, Punjab, ਹਰਿਆਣਾ ਦੇ ਵਿੱਚ ਹਲਕੀ ਬਾਰਿਸ਼ ਹੋ ਸਕਦੀ ਹੈ। ਇਸ ਦੇ ਨਾਲ ਹੀ ਪਹਾੜਾਂ ਦੇ ਉੱਪਰ ਜਿਹੜਾ ਕੀ ਹੈ ਬਰਫ਼ਬਾਰੀ ਵੇਖਣ ਨੂੰ ਮਿਲੀ ਹੈ, ਜਿਸ ਕਰਕੇ ਮੈਦਾਨੀ ਇਲਾਕਿਆਂ ਦੇ ਵਿੱਚ ਲਗਾਤਾਰ ਮੌਸਮ ਵਿਗੜ ਰਿਹਾ ਹੈ। ਸਰਦੀ ਦੇ ਸੀਜ਼ਨ ਦੌਰਾਨ ਤਮਿਲਨਾਡੂ, ਪੌਂਡੀਚੇਰੀ ਅਤੇ ਕੇਰਲ ਦੇ ਵਿੱਚ ਕੁਝ ਡਿਵੀਜ਼ਨਾਂ ਦੇ ਵਿੱਚ ਵੀ ਮੀਂਹ ਪੈਣ ਦੇ ਸੰਕੇਤ ਸਾਫ਼ ਦਿਖਾਈ ਦੇ ਰਹੇ ਨੇ। ਆਈਐਮਡੀ ਦੇ ਅਨੁਸਾਰ ਉੱਤਰੀ ਭਾਰਤ ਦੇ ਵਿੱਚ ਅਗਲੇ ਕੁਝ ਦਿਨਾਂ ਦੇ ਵਿੱਚ ਸ਼ੀਤ ਲਹਿਰ ਜਾਰੀ ਰਹੇਗੀ। ਪੱਛਮੀ ਗੜਬੜੀ ਕਰਕੇ ਕੁਝ ਇਲਾਕੇ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਪੈਣ ਦੀ ਸਥਿਤੀ ਬਣੀ ਹੋਈ ਹੈ, ਜਿਸ ਕਰਕੇ ਤਾਪਮਾਨ ਦੇ ਵਿੱਚ ਹੋਰ ਵੀ ਗਿਰਾਵਟ ਆ ਸਕਦੀ ਹੈ। ਅਸਾਮ ਅਤੇ ਉੱਤਰ ਪੂਰਬੀ ਰਾਜਾਂ ਦੇ ਵਿੱਚ ਮੀਂਹ ਪੈਣ ਦੀ ਪੂਰੀ ਸਥਿਤੀ ਬਣੀ ਹੋਈ ਹੈ। ਦੇਖ ਸਕਦੇ ਹੋ ਤਸਵੀਰਾਂ ਕਿਸ ਕਦਰ ਜਿਹੜਾ ਕਿ ਇੱਥੇ ਪੂਰਾ ਇਸ ਸਮੇਂ ਧੁੰਦ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈਗਾ ਤੇ ਧੁੰਦ ਦੀ ਵਜ੍ਹਾ ਕਰਕੇ ਜ਼ਾਹਰ ਜੀ ਗੱਲ ਹੈ ਕਿ ਇਸ ਦਾ ਅਸਰ ਆਮ ਲੋਕਾਂ ਦੇ ਜੀਵਨ ਤੇ ਵੀ ਪੈਣਾ ਸੁਭਾਵਿਕ ਹੈ, ਕਿਉਂਕਿ ਜਦੋਂ ਮੌਸਮ ਕਰਵਟ ਲੈਂਦਾ ਤਾਂ ਫਿਰ ਇਸ ਦਾ ਅਸਰ ਆਮ ਲੋਕਾਂ ਤੇ ਵੀ ਜ਼ਰੂਰ ਪੈਂਦਾ ਅਤੇ ਆਵਾਜਾਈ ਬਹੁਤ ਜ਼ਿਆਦਾ ਜਿਹੜੀ ਉਹ ਮੱਧਮ ਹੋ ਜਾਂਦੀ ਹੈ। ਸੋ ਜਲੰਧਰ ਦੇ ਵਿੱਚ ਮੌਸਮ ਦਾ ਕੀ ਮਿਜਾਜ਼ ਹੈਗਾ, ਇਸ ਸੰਬੰਧੀ ਗੱਲਬਾਤ ਕਰਾਂਗੇ। ਜਲੰਧਰ ਤੋਂ ਸਾਡੇ ਪੱਤਰਕਾਰ ਰਾਜੂ ਗੁਪਤਾ ਫੋਨ ਲਾਈਨ ਤੇ ਮੌਜੂਦ ਨੇ। ਸੋ ਰਾਜੂ, ਇਸ ਸਮੇਂ ਕੀ ਹਾਲਾਤ ਹੈਗੇ ਨੇ ਜਲੰਧਰ ਦੇ ਵਿੱਚ ਮੌਸਮ ਨੂੰ ਲੈ ਕੇ?
ਬਿਲਕੁਲ, ਜਲੰਧਰ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਅੱਜ ਦੇ ਦਿਨ ਵੀ ਜਿਹੜੀ ਹੈਗੀ ਆ ਉਹ ਸਵੇਰੇ ਸਵੇਰੇ ਧੁੱਪ ਨਿਕਲੀ ਹੈ। ਵੈਸੇ ਦੋ ਦਿਨ ਪਹਿਲਾਂ ਜਿਹੜਾ ਹੈਗਾ ਹੈ ਉਹ ਜਲੰਧਰ ਦੇ ਵਿੱਚ ਰਿਕਾਰਡ ਤੋੜ ਧੁੰਦ ਪਈ ਸੀਗੀ, ਪਰ ਅੱਜ ਜਿਹੜਾ ਹੈਗਾ ਉਹ ਜਲੰਧਰ ਦੇ ਲੋਕਾਂ ਨੇ ਸੁੱਖ ਦਾ ਜਿਹੜਾ ਹੈ ਉਹ ਸਾਹ ਲਿਆ, ਕਿਉਂਕਿ ਸਵੇਰ ਤੋਂ ਹੀ ਜਿਹੜੀ ਹੈ ਉਹ ਧੁੱਪ ਜਿਹੜੀ ਹੈ ਉਹ ਨਿਕਲੀ ਰਹੀ ਹੈ। ਕੱਲ ਵੀ ਜਿਹੜਾ ਹੈਗਾ ਉਹ ਧੁੱਪ ਵਾਲਾ ਹੀ ਦਿਨ ਰਿਹਾ। ਕੱਲ ਬਸੰਤ ਦਾ ਦਿਨ ਸੀ, ਲੋਕ ਛੁੱਟੀ ਵੀ ਮਨਾ ਰਹੇ ਸੀਗੇ ਅਤੇ ਉਸ ਦਿਨ ਧੁੱਪ ਨਿਕਲਣ ਦੇ ਨਾਲ ਲੋਕਾਂ ਦੀ ਛੁੱਟੀ ਜਿਹੜੀ ਹੈਗੀ ਹੈ ਉਹ ਹੋਰ ਵੀ ਵਧੀਆ ਹੋ ਗਈ। ਜਦੋਂ ਲੋਕਾਂ ਨੂੰ ਲੱਗਿਆ ਕਿ ਬਈ ਹੁਣ ਧੁੱਪ ਨਿਕਲੀ ਹੈ, ਲੋਕ ਬਾਹਰ ਵੀ ਜਿਹੜਾ ਹੈ ਉਹ ਜ਼ਿਆਦਾ ਨਿਕਲੇ।
ਜੀ।
ਜੇਕਰ ਮੈਂ ਅੱਜ ਦੀ ਗੱਲ ਕਰਾਂ ਜਲੰਧਰ ਦੀ, ਤਾਂ ਜਲੰਧਰ ਦੇ ਵਿੱਚ ਅੱਜ ਵੀ ਜਿਹੜੀ ਹੈ ਉਹ ਧੁੱਪ ਨਿਕਲੀ ਹੋਈ ਹੈ, ਜਿਸ ਕਾਰਨ ਜਲੰਧਰ ਦੇ ਲੋਕ ਜਿਹੜੇ ਨੇ ਉਹ ਸੁੱਖ ਦਾ ਜਿਹੜਾ ਉਹ ਸਾਹ ਲੈਂਦੇ ਹੋਏ ਨਜ਼ਰ ਆ ਰਹੇ ਨੇ।
ਜੀ, ਸੋ ਸ਼ੁਕਰੀਆ। ਬਾਕੀ ਜਿਸ ਤਰ੍ਹਾਂ ਦੇ ਨਾਲ ਜਲੰਧਰ ਦੇ ਵਿੱਚ ਅੱਜ ਜਿਹੜੀ ਕਿ ਧੁੱਪ ਦੇ ਨਾਲ ਲੋਕਾਂ ਨੂੰ ਥੋੜੀ ਰਾਹਤ ਤਾਂ ਮਿਲੀ ਹੈ, ਪਰ ਦੂਜੇ ਪਾਸੇ ਜਿਹੜਾ ਕੀ ਹੈ ਹੁਣ ਨਵੀਂ ਜਿਹੜੀ ਭਵਿੱਖਬਾਣੀ ਕੀਤੀ ਗਈ ਹੈਗੀ ਹੈ, ਉਸ ਦੇ ਮੁਤਾਬਕ ਜਿਹੜਾ ਕੀ ਹੈ ਕੱਲ ਤੋਂ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਪਰ ਮੀਂਹ ਪੈਣ ਦੀ ਪੂਰੀ ਸੰਭਾਵਨਾ ਜ਼ਾਹਰ ਕੀਤੀ ਜਾ ਰਹੀ ਹੈਗੀ ਹੈ। ਸੋ ਇੱਕ ਜਿਹੜਾ ਕਿ ਗ੍ਰਾਫ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਜਿੱਥੇ ਕਿ ਪੂਰਾ ਜਿਹੜਾ ਕਿ ਪੰਜਾਬ ਹੈ ਉਹ ਗ੍ਰੀਨ ਕਲਰ ਦੇ ਵਿੱਚ ਦਿਖਾਈ ਜਾ ਰਿਹਾ, ਜਿੱਥੇ ਕਿ ਗ੍ਰੀਨ ਕਲਰ ਦਾ ਭਾਵ ਕਿ ਉੱਥੇ ਮੀਂਹ ਪੈਣ ਦੀ ਪੂਰੀ ਸਥਿਤੀ ਬਣੀ ਹੈ। ਸੋ ਪਟਿਆਲਾ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਗੱਲਬਾਤ ਕਰਦੇ ਹਾਂ। ਪਟਿਆਲਾ ਤੋਂ ਸਾਡੇ ਪੱਤਰਕਾਰ ਰਣਦੀਪ ਫੋਨ ਲਾਈਨ ਤੇ ਮੌਜੂਦ ਨੇ। ਸੋ ਰਣਦੀਪ, ਇੱਕ ਵਾਰ ਫਿਰ ਤੋਂ ਮੌਸਮ ਦਾ ਮਿਜਾਜ਼ ਬਦਲਣ ਵਾਲਾ, ਜੇਕਰ ਆਪਾਂ ਪਟਿਆਲਾ ਦੀ ਗੱਲ ਕਰੀਏ ਤਾਂ ਇਸ ਸਮੇਂ ਕੀ ਹਾਲਾਤ ਨੇ ਮੌਸਮ ਦੇ?
ਜੀ ਪਰਮਿੰਦਰ, ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਦੇਖਿਆ ਜਾਵੇ ਤਾਂ ਜਿਵੇਂ ਪਿਛਲਾ ਹਫਤਾ ਪੂਰਾ ਹੀ ਗਰਮ ਰਿਹਾ, ਜਿਸ ਤਰੀਕੇ ਦੇ ਨਾਲ ਧੁੱਪ ਲਗਾਤਾਰ ਨਿਕਲਦੀ ਸੀਗੀ, ਤਾਂ ਹੁਣ ਜਿਹੜਾ ਹੈਗਾ ਮੌਸਮ ਦੇ ਵਿੱਚ ਲਗਾਤਾਰ ਬਦਲਾਅ ਦੇਖਣ ਨੂੰ ਮਿਲ ਰਿਹਾ। ਜਿਸ ਤਰੀਕੇ ਦੇ ਨਾਲ ਲਗਾਤਾਰ ਸਵੇਰੇ ਜਿਹੜੀ ਹੈ ਜ਼ੀਰੋ ਵਿਜ਼ੀਬਿਲਟੀ ਜਿਹੜੀ ਹੈ ਪਟਿਆਲਾ 'ਚ ਦੇਖਣ ਨੂੰ ਮਿਲ ਰਹੀ ਹੈ, ਚਾਹੇ ਉਹ ਭਾਦਸੋਂ, ਸਰਹੰਦ, ਸ਼ਤਰਾਣਾ, ਸਮਾਣਾ ਦਾ ਏਰੀਆ ਹੋਣ, ਬਾਹਰ ਏਰੀਆ ਹੋਣ, ਤਾਂ ਸਵੇਰੇ ਜਮਾਂ ਵੀ ਜਾਣੀ ਕਿ ਦਿਖਾਈ ਨਹੀਂ ਦਿੰਦਾ।
ਜੀ
ਔਰ ਖਾਸ ਤੌਰ ਤੇ ਉਹਨਾਂ ਨੂੰ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ ਕਿ ਜਿਹੜੇ ਦੋ ਪਹੀਆ ਵਾਹਨ ਦੇ ਉੱਤੇ ਸਫ਼ਰ ਕਰਦੇ ਆ, ਕਿਉਂਕਿ ਸਵੇਰ ਦੇ ਸਮੇਂ ਜਿਵੇਂ ਹੁਣ ਦੋਧੀਆਂ ਦੀ ਗੱਲ ਕਰ ਲਈ ਤੇ ਜਿਹੜਾ ਦੁੱਧ ਵਗੈਰਾ ਪਾਣਾ ਹੁੰਦਾ, ਅਖਬਾਰਾਂ ਵੰਡਣ ਵਾਲੇ ਗੱਲ ਕਰ ਲਈ ਜਾਵੇ ਜਾਂ ਬੱਚਿਆਂ ਨੂੰ ਸਵੇਰੇ ਸਕੂਲ ਛੱਡਣ ਜਾਣਾ, ਦੋ ਪਹੀਆ ਵਾਹਨ ਨਾਲ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ।
ਹੂੰ ਜੀ
ਪਰ ਜ਼ਰੂਰ ਮੌਸਮ ਵਿਭਾਗ ਦੇ ਵੱਲੋਂ ਵੀ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬਾਰਿਸ਼ ਦੱਸੀ ਜ਼ਰੂਰ ਗਈ ਹੈ, ਪਰ ਅਗਰ ਜੇ ਬਾਰਿਸ਼ ਪੈਂਦੀ ਹੈ ਤਾਂ ਲੋਕਾਂ ਨੂੰ ਇਹਦੇ ਨਾਲ ਸੁੱਖ ਦਾ ਸਾਹ ਮਿਲੂਗਾ, ਕਿਉਂਕਿ ਲਗਾਤਾਰ ਦੇਖਿਆ ਜਾਵੇ ਤਾਂ ਸੁੱਕੀ ਠੰਡ ਦੇ ਨਾਲ ਹਸਪੀਟਲ ਨੇ, ਚਾਹੇ ਆਪਾਂ ਓਪੀਡੀਆਂ ਲਾਈਏ ਤਾਂ ਪ੍ਰਾਈਵੇਟ ਹੋਣ ਚਾਹੇ ਸਰਕਾਰੀ ਹੋਣ, ਤਾਂ ਲਗਾਤਾਰ ਬਿਮਾਰੀ ਦੇ ਕਰਕੇ ਜਿਹੜੇ ਲਾਈਨਾਂ ਜ਼ਰੂਰ ਲੱਗੀਆਂ ਹੋਈਆਂ।
ਹੂੰ ਹੂੰ ਜੀ। ਸੋ ਜ਼ਾਹਰ ਜੀ ਗੱਲ ਹੈ ਕਿ ਜਦੋਂ ਮੌਸਮ ਇੱਕਦਮ ਜਿਹੜਾ ਕਿ ਠੰਡਾ ਗਰਮ ਹੁੰਦਾ ਤਾਂ ਲੋਕ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਨੇ, ਪਰ ਹੁਣ ਰਾਹਤ ਦੀ ਖਬਰ ਹੈ ਕਿ ਜਿਹੜਾ ਕਿ ਮੌਸਮ ਦਾ ਮਿਜਾਜ਼ ਤਾਂ ਬਦਲਣ ਵਾਲਾ, ਪਰ ਜੋ ਹੁਣ ਤਾਜ਼ਾ ਭਵਿੱਖਬਾਣੀ ਕੀਤੀ ਕਿਸਾਨ ਇੱਕ ਵਾਰ ਫਿਰ ਜਿਹੜੇ ਚਿੰਤਤ ਜ਼ਰੂਰ ਹੋ ਗਏ ਨੇ, ਕਿਉਂਕਿ ਜੇ ਮੀਂਹ ਪੈਂਦਾ ਤਾਂ ਸਿੱਧਾ ਜਿਹੜਾ ਕਿ ਇਸ ਦਾ ਅਸਰ ਫਸਲਾਂ ਤੇ ਵੀ ਪੈਣਾ ਸੁਭਾਵਿਕ ਹੈ।
ਜੀ ਬਿਲਕੁਲ ਪਰਮਿੰਦਰ, ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਗੱਲ ਕੀਤੀ ਜਾਵੇ ਕਿਸਾਨਾਂ ਦੀ, ਤਾਂ ਕਿਸਾਨਾਂ ਦੇ ਵੱਲੋਂ ਵੀ ਪਿਛਲੇ ਹਫ਼ਤੇ ਅਗਰ ਗੱਲਬਾਤ ਸਾਡੀ ਵੀ ਹੋਈ ਸੀ ਉਹਨਾਂ ਦੇ ਨਾਲ, ਤਾਂ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਸੀਗਾ ਕਿ ਜਿਸ ਤਰੀਕੇ ਦੇ ਨਾਲ ਤਾਪਮਾਨ ਪੈ ਰਿਹਾ ਤਾਂ ਇਹਦੇ ਨਾਲ ਵੀ ਝਾੜ ਜਿਹੜਾ ਹੈਗਾ ਉਹ ਘੱਟ ਹੋਊਗਾ, ਕਿਉਂਕਿ ਜਨਵਰੀ ਦੇ ਮਹੀਨੇ ਦੇ ਵਿੱਚ ਇੰਨੀ ਜਿਹੜਾ ਗਰਮੀ ਮੌਸਮ ਹੋਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਕਾਫੀ ਸਾਲਾਂ ਦਾ ਜਿਵੇਂ ਰਿਕਾਰਡ ਟੁੱਟਿਆ, ਤਾਂ ਦੂਸਰੇ ਪਾਸੇ ਕਿਸਾਨ ਵੀ ਜਿਹੜਾ ਚਿੰਤਤ ਸੀਗੇ।
ਜੀ ਜੀ
ਔਰ ਹੁਣ ਜੇ ਗੱਲ ਕੀਤੀ ਜਾਵੇ ਬਾਰਿਸ਼, ਅਗਰ ਜੇ ਥੋੜੀ ਬਹੁਤ ਨੋਰਮਲ ਬਾਰਿਸ਼ ਪੈਂਦੀ ਹੈ ਤਾਂ ਉਹਦੇ ਨਾਲ ਜ਼ਿਆਦਾ ਇਹਨਾਂ ਨੂੰ ਨਹੀਂ ਫਰਕ ਪਊਗਾ।
ਹੂੰ
ਅਗਰ ਜੇ ਤਾਪਮਾਨ ਦੇ ਵਿੱਚ ਜ਼ਿਆਦਾ ਉਸੇ ਤਰੀਕੇ ਦੀ ਰਹਿੰਦੀ ਸੀ ਤਾਂ ਝਾੜ ਦੇ ਵਿੱਚ ਘਾਟਾ ਹੋਣਾ ਚਾਹੀਦਾ। ਜਿਵੇਂ ਆਪਾਂ ਹੁਣ ਦੇਖਿਆ ਜਾਵੇ ਤਾਂ ਰਣਜੀਤ ਸਾਗਰ ਡੈਮ ਦੇ ਵਿੱਚ ਜਿਸ ਤਰ੍ਹਾਂ ਦਾ ਮੁੱਦਾ ਬਣਿਆ ਹੋਇਆ ਕਿ ਉੱਥੇ ਵੀ ਜਿਹੜਾ ਹੈਗਾ ਕਿ ਪਾਣੀ ਘੱਟ ਦੇ ਜਿਹੜੀ ਲਗਾਤਾਰ ਗੱਲ ਕਹੀ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਤੇ ਬਿਜਲੀ ਦੇ ਵਿੱਚ ਸੰਕਟ ਹੋ ਸਕਦਾ ਹੈ।
ਹੂੰ
ਪਰ ਕਿਤੇ ਨਾ ਕਿਤੇ ਅਗਰ ਜੇ ਮੀਂਹ ਪੈਂਦਾ ਹੈਗਾ, ਲੋੜ ਤੋਂ ਵੱਧ ਪੈਂਦਾ ਤਾਂ ਵੀ ਨੁਕਸਾਨ ਹੈ, ਅਗਰ ਜੇ ਥੋੜਾ ਬਹੁਤ ਪੈਂਦਾ ਤਾਂ ਬਿਮਾਰੀ ਵੀ ਜ਼ਰੂਰ ਚੱਕੀ ਜਾਵੇਗੀ, ਜਿਹਦੇ ਵਿੱਚ ਸਾਰੇ ਵਰਗ ਨੇ ਜਿਹੜੇ ਉਹ ਖੁਸ਼ ਹੋਣਗੇ। ਔਰ ਕਿਉਂਕਿ ਰਣਜੀਤ ਸਾਗਰ ਡੈਮ ਦੇ ਵਿੱਚ ਵੀ ਪਾਣੀ ਆਊਗਾ, ਅਗਰ ਜੇ ਨਹੀਂ ਪਾਣੀ ਆਉਣ ਵਾਲੇ ਦਿਨਾਂ ਵਿੱਚ ਆਉਂਦਾ ਤਾਂ ਬਿਜਲੀ ਦਾ ਵੀ ਸੰਕਟ ਜਿਹੜਾ ਉਹ ਪੈਦਾ ਹੋ ਸਕਦਾ।
ਹੂੰ ਸੋ ਰਣਦੀਪ, ਅੱਜ ਦੀ ਸਥਿਤੀ ਦੇ ਬਾਰੇ ਵੀ ਆਪਣੀ ਜਿਹੜੀ ਕਿ ਪੂਰੀ ਰਿਪੋਰਟ ਸਾਂਝੀ ਕਰਿਓ ਕਿ ਅੱਜ ਵੀ ਜਿਹੜਾ ਕਿ ਕਾਫੀ ਇਲਾਕਿਆਂ ਦੇ ਵਿੱਚ ਧੁੰਦ ਵੇਖਣ ਨੂੰ ਮਿਲੀ ਸੀ, ਪਟਿਆਲਾ ਵਿੱਚ ਕੀ ਹਾਲਾਤ ਰਹੇ ਨੇ?
ਜੀ ਪਰਮਿੰਦਰ, ਜਿਸ ਤਰੀਕੇ ਦੇ ਨਾਲ ਮੈਂ ਤੁਹਾਨੂੰ ਦੱਸ ਰਿਹਾ ਕਿ ਸਵੇਰੇ ਸਮੇਂ ਜਿਵੇਂ ਲਗਾਤਾਰ ਪਿਛਲੇ ਚਾਰ ਦਿਨਾਂ ਦੇ ਵਿੱਚੋਂ ਉਸੇ ਤਰ੍ਹਾਂ ਹੋ ਰਿਹਾ, ਅੱਜ ਵੀ ਸਵੇਰੇ ਜਿਹੜੇ ਜ਼ੀਰੋ ਵਿਜ਼ਿਬਿਲਟੀ, ਸਵੇਰੇ ਬਿਲਕੁਲ ਵੀ ਕੋਰਾ ਸੀਗਾ, ਬਹੁਤ ਜ਼ਿਆਦਾ ਧੁੰਦ ਸੀਗੀ, ਤਾਂ ਜਿਹਦੇ ਨਾਲ ਦਿਖਾਈ ਨਹੀਂ ਦੇ ਰਿਹਾ ਸੀਗਾ।
ਹੂੰ
ਤਾਂ ਉਸ ਤੋਂ ਬਾਅਦ ਜ਼ਰੂਰ ਗਿਆਰਾਂ ਸਾਢੇ ਗਿਆਰਾਂ ਦੇ ਵਜੇ ਮੌਸਮ ਜ਼ਰੂਰ ਸਾਫ਼ ਹੋ ਜਾਂਦਾ ਹੈਗਾ, ਪਰ ਇਸ ਵੇਲੇ ਫੇਰ ਜਿਹੜਾ ਉਹੀ ਹਾਲਾਤ ਬਣ ਚੁੱਕੇ ਹੋਏ ਆ। ਤਕਰੀਬਨ ਸੱਤ ਵਜੇ ਤੋਂ ਬਾਅਦ ਦੇ ਜਿਹੜੇ ਹਾਲਾਤ ਅੱਜ ਦੱਸੇ ਜਾ ਰਹੇ ਹੈਗੇ, ਤਾਂ ਉਵੇਂ ਕੋਰਾ ਜਿਹੜਾ ਪਹਿਲੇ ਵਾਂਗੂ ਹੀ ਕਰ ਜਾਏ। ਤਕਰੀਬਨ ਸਾਢੇ ਛੇ ਦਾ ਸਮਾਂ ਹੋ ਚੁੱਕਿਆ ਹੋਇਆ, ਤਾਂ ਤਕਰੀਬਨ ਹੋਰ ਅੱਧੇ ਪੌਣੇ ਘੰਟੇ ਬਾਅਦ ਫਿਰ ਜਿਹੜੀ ਹੈ ਉਸੇ ਤਰ੍ਹਾਂ ਕੋਰੇ ਦੀ ਜਿਹੜੀ ਚਾਦਰ ਹੈ ਹੌਲੀ ਹੌਲੀ ਵਿਛਣੀ ਸ਼ੁਰੂ ਹੋ ਜਾਏਗੀ।
ਜੀ
ਜ਼ਰੂਰ ਜਿਹੜਾ ਪਟਿਆਲਾ ਸ਼ਹਿਰੀ ਇਲਾਕਾ ਹੈ ਤਾਂ ਇੱਥੇ ਥੋੜਾ ਡੇਟ ਜਿਹੜੀ ਹੈਗਾ ਫੋਗ ਹੁੰਦੀ ਹੈ, ਪਰ ਜਿਹੜੇ ਸਾਈਡ ਦੇ ਆਊਟਰ ਏਰੀਏ, ਜਿਵੇਂ ਆਪਾਂ ਰਾਜਪੁਰਾ ਰੋਡ ਦੀ ਗੱਲ ਕਰ ਲਿੱਤੀ ਜਾਵੇ, ਬਹਾਦਰਗੜ੍ਹ ਦੀ ਗੱਲ ਕਰ ਲਿੱਤੀ ਜਾਵੇ, ਭਾਦਸੋਂ ਸਰਹੰਦ ਰੋਡ ਦੀ ਗੱਲ ਕਰ ਲਿੱਤੀ ਜਾਵੇ, ਜਿਹੜੇ ਆਊਟਰ ਏਰੀਏ ਨੇ ਤਾਂ ਉੱਥੇ ਤਕਰੀਬਨ ਛੇ ਸਾਢੇ ਛੇ ਤੋਂ ਬਾਅਦ ਜਿਹੜਾ ਹੈਗਾ ਕੋਰੇ ਦੀ ਜਿਹੜੀ ਚਾਦਰ ਆ ਉਹ ਵਿਛਣੀ ਸ਼ੁਰੂ ਹੋ ਜਾਂਦੀ ਹੈਗੀ।
ਹੂੰ ਜੀ ਹੂੰ ਹੂੰ ਸੋ ਸ਼ੁਕਰੀਆ ਜਾਣਕਾਰੀ ਸਾਂਝੀ ਕਰਨ ਲਈ। ਬਾਕੀ ਜਦੋਂ ਹੁਣ ਮੌਸਮ ਦਾ ਮਿਜਾਜ਼ ਬਦਲ ਰਿਹਾ ਤਾਂ ਹੁਣ ਤੋਂ ਹੀ ਜਿਹੜਾ ਕੀ ਹੈ ਪੰਜਾਬ ਦੇ ਵਿੱਚ ਪਟਿਆਲਾ ਸਮੇਤ ਹੋਰ ਵੀ ਕਈ ਜਿਹੜੇ ਕਿ ਸ਼ਹਿਰ ਹੈਗੇ ਨੇ ਉਹ ਧੁੰਦ ਦੀ ਚਾਦਰ ਦੀ ਗ੍ਰਿਫਤ ਦੇ ਵਿੱਚ ਆਉਣੇ ਸ਼ੁਰੂ ਹੋ ਚੁੱਕੇ ਨੇ। ਤਾਂ ਧੁੰਦ ਜਿਹੜੀ ਹੈ ਹੁਣ ਤੋਂ ਹੀ ਜਿਹੜਾ ਹੈ ਉਹ ਪੈਣਾ ਸ਼ੁਰੂ ਹੋ ਚੁੱਕੀ ਹੈ, ਜਿਸ ਦਾ ਅਸਰ ਸੜਕੀ ਆਵਾਜਾਈ ਦੇ ਉੱਪਰ ਵੀ ਪੈ ਰਿਹਾ ਹੈ, ਉਡਾਣਾਂ ਪ੍ਰਭਾਵਿਤ ਹੋ ਰਹੀਆਂ ਤੇ ਰੇਲਵੇ ਆਵਾਜਾਈ ਦੇ ਉੱਪਰ ਵੀ ਇਸ ਦਾ ਕਾਫੀ ਜ਼ਿਆਦਾ ਪ੍ਰਭਾਵ ਵੇਖਣ ਨੂੰ ਮਿਲਿਆ। ਜਿਸ ਜ਼ਾਹਰ ਜੀ ਗੱਲ ਹੈ ਕਿ ਜੇਕਰ ਇਸ ਤਰ੍ਹਾਂ ਦੇ ਨਾਲ ਰੇਲਵੇ ਦੇ ਉੱਪਰ ਅਸਰ ਪਵੇਗਾ ਤਾਂ ਟ੍ਰੇਨਾਂ ਪਿਛੜ ਕੇ ਚੱਲਣਗੀਆਂ, ਜਿਸ ਕਰਕੇ ਲੋਕਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਪਰ ਸਫ਼ਰ ਕਰਨ ਦੇ ਵਿੱਚ ਦੇਰੀ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਨੂੰ ਲੈ ਕੇ ਕੀ ਹਾਲਾਤ ਨੇ, ਕਮੈਂਟ ਸੈਕਸ਼ਨ ਦੇ ਵਿੱਚ ਵਿਚਾਰ ਆਪਣੇ ਜ਼ਰੂਰ ਸਾਂਝੇ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ। ਮੌਸਮ ਨਾਲ ਜੁੜੀ ਹੋਈ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਪੰਜਾਬ ਸਮੇਤ ਗੁਆਂਢੀ ਰਾਜਾਂ ਦੇ ਵਿੱਚ ਹੁਣ ਮੌਸਮ ਦਾ ਮਿਜਾਜ਼ ਕੱਲ ਤੋਂ ਬਦਲਣ ਵਾਲਾ ਹੈ ਅਤੇ ਹੁਣ ਜਿਹੜਾ ਮੀਂਹ ਹੈ ਉਹ ਧੰਨ ਧੰਨ ਕਰਾਊਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ।